ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ balwinder singh bajwa ਵੱਲੋਂ ਗੁਰਫਤਿਹ ਪ੍ਰਵਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਪ੍ਰੋਗਰਾਮ ਵਿੱਚ ਅਸੀਂ ਗੱਲ ਕਰਾਂਗੇ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਹੀ maghi ਦੀਆਂ, ਮਾਘ ਮਹੀਨੇ ਦੀਆਂ ਅਤੇ maghi ਦੇ ਤਿਉਹਾਰ ਦੀਆਂ ਜਿਹੜਾ ਇੱਕ ਇਤਿਹਾਸਕ ਹੈ ਸਿੱਖ ਕੌਮ ਲਈ, ਆਪ ਸਭ ਜੀ ਨੂੰ ਬਹੁਤ ਬਹੁਤ ਵਧਾਈਆਂ ਹੋਣ। ਅਸੀਂ ਅੱਜ ਗੱਲ ਕਰਾਂਗੇ ਕਿ maghi ਵਾਲੇ ਦਿਨ ਅਸੀਂ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਤੇ ਜਾ ਕੇ ਨਤਮਸਤਕ ਹੁੰਦੇ ਹਾਂ, ਇਸ ਦੇ ਪਿੱਛੇ ਕੀ ਇਤਿਹਾਸ ਹੈ, maghi ਦਾ ਤਿਉਹਾਰ ਅਸੀਂ ਕਿਉਂ ਮਨਾਉਂਦੇ ਹਾਂ ਅਤੇ ਖਤਰਾਣੇ ਦੀ ਜਿਹੜੀ ਢਾਬ ਸੀ ਉਸ ਦਾ ਨਾਮ ਜਿਹੜਾ ਸੀ ਮੁਕਤਸਰ ਸਾਹਿਬ ਕਿਵੇਂ ਹੋਇਆ। guru gobind singh ji ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਜਾ ਰਹੇ ਸਨ, ਚਲੇ ਗਏ ਸਨ, ਤਾਂ ਉਸ ਸਮੇਂ ਦੇ ਵਿੱਚ ਜਿਵੇਂ ਕਿ ਅਸੀਂ ਪਿਛਲੇ ਸਾਰਾ ਇਤਿਹਾਸ ਦੇ ਵਿੱਚ ਦੱਸਿਆ ਸੀ ਕਿ ਕਿਸ ਤਰ੍ਹਾਂ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਹੁੰਦੀਆਂ ਹਨ, ਚਮਕੌਰ ਦੀ ਗੜ੍ਹੀ ਦੇ ਵਿੱਚ ਬੜਾ ਭਾਰੀ ਜੰਗ ਹੁੰਦਾ ਹੈ, ਕਿਸ ਤਰ੍ਹਾਂ guru gobind singh ji ਉੱਥੋਂ ਆ ਕੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੇ ਉਸ ਅਨੰਦਪੁਰ ਸਾਹਿਬ ਦੇ ਉੱਤੇ ਜਦੋਂ ਆ ਚਾਲੀ ਜਿਹੜੇ ਸਿੰਘ ਸਨ ਭਾਈ ਮਹਾ ਸਿੰਘ ਦੀ ਅਗਵਾਈ ਦੇ ਵਿੱਚ, ਉਹਨਾਂ ਨੇ ਗੁਰੂ ਜੀ ਨੂੰ ਕਿਹਾ ਸੀ ਕਿ ਸਾਨੂੰ ਆ ਹੁਣ ਮੁਗਲਾਂ ਦੇ ਨਾਲ, ਔਰੰਗਜ਼ੇਬ ਦੇ ਨਾਲ ਸਾਨੂੰ ਸਮਝੌਤਾ ਕਰ ਲੈਣਾ ਚਾਹੀਦਾ ਹੈ। ਸੋ ਉਹ ਸਮਝੌਤੇ ਦੇ ਹੱਕ ਵਿੱਚ ਸਨ ਕਿ ਸਾਨੂੰ ਬਹੁਤੀ ਹੁਣ ਲੰਮੀ ਜਿਹੜੀ ਲੜਾਈ ਰੱਖਣ ਦੇ ਨਾਲੋਂ ਅਸੀਂ ਸਮਝੌਤਾ ਕਰਕੇ ਸਾਰੇ ਰਹਿ ਸਕਦੇ ਹਨ। ਤਾਂ ਉਦੋਂ guru gobind singh ji ਨੇ ਕਿਹਾ ਸੀ ਭਈ ਆ ਅਸੀਂ ਇਹ ਸਮਝੌਤਾ ਨਹੀਂ ਕਰ ਸਕਦੇ। ਉਹਨਾਂ ਨੇ ਉਦੋਂ ਫਿਰ ਕਿਹਾ ਸੀ ਕਿ ਅਸੀਂ ਤੁਹਾਨੂੰ ਛੱਡ ਕੇ ਜਾ ਰਹੇ ਹਾਂ। ਤਾਂ ਗੁਰੂ ਜੀ ਨੇ ਕਿਹਾ ਸੀ ਕਿ ਜੇ ਤੁਸੀਂ ਛੱਡ ਸਾਨੂੰ ਛੱਡ ਕੇ ਚਲੇ ਜਾਓ, ਇੱਕ ਬਦਾਵਾ ਲਿਖ ਕੇ ਦੇ ਜਾਵੋ, ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ। ਸੋ ਉਹ ਜਦੋਂ ਬਦਾਵਾ ਲਿਖ ਕੇ ਜਦੋਂ ਚਲੇ ਗਏ ਸਨ, ਸੋ ਜਦੋਂ ਇਤਿਹਾਸ ਦੱਸਦਾ ਹੈ ਕਿ ਉਹ ਜਦੋਂ ਆਪਣੇ ਇਲਾਕੇ ਮਾਝੇ ਦੇ ਵਿੱਚ ਬਹਾਲ ਗਏ ਸਨ ਤਾਂ ਉੱਥੇ ਜਿਹੜੀ ਮਾਤਾ ਭਾਗ ਕੌਰ, ਮਾਤਾ ਭਾਗੋ ਜੀ ਸਨ, ਜਦੋਂ ਉਹਨਾਂ ਨੇ ਪੁੱਛਿਆ ਸੀ ਕਿ ਤੁਸੀਂ ਲੜਾਈ ਦੀ ਫਤਿਹ ਕਰਕੇ ਆ ਗਏ ਹੋ, ਤਾਂ ਉਹਨਾਂ ਨੇ ਉਦੋਂ ਕਿਹਾ ਸੀ ਕਿ ਅਸੀਂ ਗੁਰੂ ਜੀ ਨੂੰ ਬਦਾਵਾ ਲਿਖ ਕੇ ਆ ਗਏ ਹਾਂ ਕਿ ਅਸੀਂ ਤੁਹਾਡੇ ਸਿੱਖ ਨਹੀਂ। ਤਾਂ ਉਦੋਂ ਦੱਸਦੇ ਹਾਂ ਕਿ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਪਾ ਲਓ ਚੂੜੀਆਂ ਤੇ ਅਸੀਂ ਹਥਿਆਰ ਲੈ ਕੇ ਅਸੀਂ ਉਸ ਜੰਗ ਦੇ ਮੈਦਾਨ ਦੇ ਵਿੱਚ ਅਸੀਂ ਉਸ ਜਾ ਕੇ ਜੂਝਾਂਗੀਆਂ, ਆਪਣੇ ਗੁਰੂ ਜੀ ਦੇ ਨਾਲ ਜਾ ਕੇ ਸ਼ਹਾਦਤਾਂ ਪਾਵਾਂਗੀਆਂ। ਸੋ ਉਹਨਾਂ ਨੇ ਜਦੋਂ ਇਹਨਾਂ ਨੂੰ ਵੰਗਾਰਿਆ ਸੀ ਤਾਂ ਉਸੇ ਸਮੇਂ ਹੀ ਫਿਰ ਜਿਹੜੇ ਭਾਈ ਮਹਾ ਸਿੰਘ ਜਥੇਦਾਰ ਰਤਾ ਨੇ ਉਹਨਾਂ ਦੇ ਚਾਲੀ ਜਿਹੜੇ ਸਿੰਘ ਜਿਨ੍ਹਾਂ ਦਾ ਅਰਦਾਸ ਵਿੱਚ ਵੀ ਜ਼ਿਕਰ ਆਉਂਦਾ ਹੈ, ਉਹਨਾਂ ਨੇ ਜਾ ਕੇ ਉਸੇ ਟਾਈਮ ਵਾਪਸ ਜਾ ਕੇ ਅਤੇ ਮਾਈ ਭਾਗੋ ਜਿਹੜੀ ਉਹ ਵੀ ਉਹਨਾਂ ਦੇ ਨਾਲ ਗਏ ਸਨ, ਉਹਨਾਂ ਨੇ ਜਾ ਕੇ ਗੁਰੂ ਜੀ ਦਾ ਪਿੱਛਾ ਜਿਹੜਾ ਔਰੰਗਜ਼ੇਬ ਔਰੰਗਜ਼ੇਬ ਦੀਆਂ ਜਿਹੜੀਆਂ ਫੌਜਾਂ ਕਰ ਰਹੀਆਂ ਸਨ, ਖਤਰਾਨੇ ਦੀ ਢਾਬ ਦੇ ਲਾਗੇ ਜਾ ਕੇ ਉਹਨਾਂ ਨੇ ਉਹਨਾਂ ਦੇ ਨਾਲ ਮੁਕਾਬਲਾ ਸ਼ੁਰੂ ਕਰ ਦਿੱਤਾ ਸੀ। ਸੋ ਉਹਨਾਂ ਨੇ ਬਹੁਤ ਹੀ ਦਲੇਰੀ ਦੇ ਨਾਲ ਅੱਗੇ ਵੱਧ ਵੱਧ ਕੇ ਜਿਹੜਾ ਸੀ ਉਹਨਾਂ ਨੇ ਮੁਗਲਾਂ ਦੀਆਂ ਫੌਜਾਂ ਦਾ ਜਿਹੜਾ ਟਾਕਰਾ ਕੀਤਾ ਸੀ। ਸੋ ਗੁਰੂ ਜੀ ਜਿਹੜੇ ਸਨ ਆਪਣੀਆਂ ਅੱਖਾਂ ਦੇ ਨਾਲ ਆਪਣੇ ਸਿੰਘਾਂ ਨੂੰ ਉਸ ਲੜਾਈ ਦੇ ਮੈਦਾਨ ਵਿੱਚ ਜਿਹੜਾ ਜੂਝਦਿਆਂ ਹੋਇਆਂ ਦੇਖ ਰਹੇ ਸਨ। ਸੋ ਉਸ ਦੇ ਵਿੱਚ ਅਨੇਕਾਂ ਹੀ ਦੁਸ਼ਮਣਾਂ ਨੂੰ ਉਹਨਾਂ ਨੇ ਜੰਗ ਦੇ ਵਿੱਚ ਮੌਤ ਦੇ ਘਾਟ ਉਤਾਰ ਕੇ ਉਹਨਾਂ ਨੇ ਸਿੰਘਾਂ ਨੇ ਜਿਹੜੀਆਂ ਸ਼ਹਾਦਤਾਂ ਕੀਤੀਆਂ ਸੀ, ਸ਼ਹਾਦਤਾਂ ਪਾ ਗਏ ਸਨ। ਉਸ ਸਮੇਂ ਤੋਂ ਹੀ ਇਹ ਦੱਸਦੇ ਹਨ ਕਿ ਇਤਿਹਾਸ ਦੇ ਵਿੱਚ ਇਹ ਜਿਹੜੀ ਗੱਲ ਸ਼ੁਰੂ ਹੋਈ ਸੀ ਕਿ ਜਦੋਂ ਇਨਾਮ ਰੱਖੇ ਜਾਂਦੇ ਸਨ ਸਿੰਘਾਂ ਦੇ ਸਿਰਾਂ ਦੇ, ਇਹ ਮੇਰਾ ਪੰਜ ਪੰਜ ਹਜ਼ਾਰੀ, ਇਹ ਮੇਰਾ ਦਸ ਹਜ਼ਾਰੀ, ਇਹ ਮੇਰਾ ਵੀਹ ਹਜ਼ਾਰੀ ਸਿੱਖ ਹੈ, ਇਹ ਮੇਰਾ ਪੰਜਾਹ ਹਜ਼ਾਰੀ ਸਿੱਖ ਹੈ। ਸੋ ਗੁਰੂ ਜੀ ਨੇ ਜਿੰਨਾ ਜਿੰਨਾ ਸਿੰਘ ਖਾਲਸੇ ਉਦੋਂ ਅੱਗੇ ਵੱਧ ਵੱਧ ਕੇ ਲੜੇ ਸਨ, ਉਹਨਾਂ ਨੇ ਸ਼ਹਾਦਤਾਂ ਦਿੱਤੀਆਂ ਸਨ, ਤਾਂ ਉਹਨਾਂ ਨੇ ਉਹਨਾਂ ਨੂੰ ਇਸ ਤਰ੍ਹਾਂ ਆਪਣਾ ਆਪਣੇ ਵੱਲੋਂ ਉਹਨਾਂ ਨੇ ਕਿਹਾ ਸੀ ਕਿ ਇਹ ਮੇਰੇ ਵੀਹ ਹਜ਼ਾਰੀ, ਪੰਜਾਹ ਹਜ਼ਾਰੀ, ਦਸ ਹਜ਼ਾਰੀ ਮੇਰੇ ਸਿੰਘ ਹਨ। ਸੋ ਭਾਈ ਮਹਾ ਸਿੰਘ ਉਸ ਜੰਗ ਦੇ ਮੈਦਾਨ ਵਿੱਚ ਜਦੋਂ ਜ਼ਖਮੀ ਹੋ ਗਏ ਸਨ ਤਾਂ ਗੁਰੂ ਜੀ ਨੇ ਉਹਨਾਂ ਦੇ ਲਾਗੇ ਜਾ ਕੇ ਜਦੋਂ ਉਹਨਾਂ ਦਾ ਸਿਰ ਜਿਹੜਾ ਸੀ ਆਪਣੇ ਹੱਥਾਂ ਦੇ ਉੱਤੇ ਰੱਖ ਕੇ ਪੁੱਛਿਆ ਸੀ ਅਤੇ ਕਿ ਤੁਸੀਂ ਬੜੀ ਬਹਾਦਰੀ ਨਾਲ ਲੜੇ ਹੋ, ਦੱਸੋ ਕੋਈ ਤੁਹਾਡੀ ਦਿਲੀ ਇੱਛਾ ਹੋਵੇ, ਤੁਸੀਂ ਕੀ ਮੰਗਣਾ ਚਾਹੁੰਦੇ ਹੋ? ਤਾਂ ਉਹਨਾਂ ਨੇ ਕਿਹਾ ਸੀ ਕੋਈ ਨਹੀਂ, ਪਰ ਗੁਰੂ ਜੀ ਨੇ ਫਿਰ ਵੀ ਕਿਹਾ ਸੀ ਕਿ ਦੱਸੋ। ਉਹਨਾਂ ਨੇ ਫਿਰ ਕਿਹਾ ਸੀ ਕਿ ਤੁਸੀਂ ਜਿਹੜਾ ਸਾਡਾ ਬਦਾਵਾ ਲਿਖਿਆ ਹੋਇਆ ਹੈ ਇਸ ਨੂੰ ਪਾੜ ਦਿਓ, ਜਿਸ ਦੇ ਵਿੱਚ ਉਹਨਾਂ ਨੇ ਲਿਖ ਕੇ ਦਿੱਤਾ ਸੀ ਆਪਣੇ ਹੱਥਾਂ ਦੇ ਨਾਲ, ਅਸੀਂ ਤੁਹਾਡੇ ਸਿੱਖ ਨਹੀਂ ਤੇ ਤੁਸੀਂ ਸਾਡੇ ਗੁਰੂ ਨਹੀਂ। ਸੋ ਗੁਰੂ ਜੀ ਨੇ ਕਮਰ ਕੱਸੇ ਦੇ ਵਿੱਚੋਂ ਉਹ ਜਿਹੜਾ ਬਦਾਵਾ ਸੀ ਖਤਰਾਨੇ ਦੀ ਢਾਬ ਦੇ ਉੱਤੇ ਜਦੋਂ ਉਹ ਪਾੜਿਆ ਸੀ ਤਾਂ ਉਸ ਤੋਂ ਬਾਅਦ ਜਿਹੜੇ ਭਾਈ ਮਹਾ ਸਿੰਘ ਸੀ ਉਹਨਾਂ ਦੀ ਉੱਥੇ ਮੁਕਤੀ ਹੋਈ ਸੀ। ਅੱਜ ਉੱਥੇ ਅਸੀਂ ਉਸ ਖਤਰਾਨੇ ਦੀ ਜਿਹੜੀ ਢਾਬ ਦਾ ਜਿਹੜਾ ਨਾਂ ਹੈ ਮੁਕਤਸਰ ਸਾਹਿਬ ਹੈ, ਅਸੀਂ ਅੱਜ ਉੱਥੇ maghi ਦੇ ਤਿਉਹਾਰ ਦੇ ਉੱਤੇ ਲੱਖਾਂ ਦੀ ਗਿਣਤੀ ਵਿੱਚ ਜਾ ਕੇ ਉੱਥੇ ਉਹਨਾਂ ਨੂੰ ਨਤਮਸਤਕ, ਉਹਨਾਂ ਆਪਣੇ ਸਿੰਘਾਂ ਨੂੰ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਕੀਤੀਆਂ ਉਹਨਾਂ ਨੂੰ ਯਾਦ ਕਰਦੇ ਹਨ ਇਸ ਦਿਨ ਦੇ ਉੱਤੇ। ਸੋ ਅੱਜ ਇਹ ਸੀ ਇਤਿਹਾਸ ਜਿਹੜਾ ਸੀ maghi ਦਾ ਸੀ। ਜਿਹੜੀ ਮਾਤਾ ਭਾਗੋ ਸੀ, ਮਾਈ ਭਾਗੋ ਸੀ, ਉਹਨਾਂ ਦੇ ਬਾਰੇ ਅਸੀਂ ਥੋੜ੍ਹੀ ਜਿਹੀ ਗੱਲ ਕਰਾਂਗੇ ਕਿ ਮਾਈ ਭਾਗੋ ਸੀ ਜਿਹੜੇ, ਉਹਨਾਂ ਦਾ ਜਿਹੜਾ ਜਨਮ ਸੀ ਅੰਮ੍ਰਿਤਸਰ ਦੇ ਝਬਾਲ ਵਿੱਚ ਹੀ ਹੋਇਆ ਸੀ। ਉਹਨਾਂ ਦੇ ਪਿਤਾ ਦਾ ਨਾਂ ਜਿਹੜਾ ਮੱਲੋ ਸ਼ਾਹ ਲੰਗਾਹ ਸੀ। ਉਸ ਦਾ ਪਰਿਵਾਰ ਭਾਈ ਲੰਗਾਹ ਜੀ ਹਰਿਮੰਦਰ ਸਾਹਿਬ ਦੀ ਉਸਾਰੀ ਵੇਲੇ ਵੀ ਜਿਹੜੇ ਸੇਵਾ ਕਰਦੇ ਰਹੇ ਹਨ, ਚਾਰੀ ਚੁਰਾਸੀ ਪਿੰਡਾਂ ਦੇ ਮੁਖੀ ਰਹੇ ਹਨ।
ਉਹਨਾਂ ਉਹਨਾਂ ਦੇ ਜਿਹੜੇ ਪਿਤਾ ਸਨ ਗੁਰੂ ਅਰਜਨ ਦੇਵ ਜੀ ਦੇ ਵਕਤ ਦੇ ਉੱਤੇ ਸਿੱਖੀ ਦਾ ਪ੍ਰਚਾਰ ਕਰਦੇ ਰਹੇ। ਗੁਰੂ ਅਰਜਨ ਦੇਵ ਜੀ ਨੇ ਸ਼ਹਾਦਤ ਸਮੇਂ ਜਦੋਂ ਲਾਹੌਰ ਗਏ ਸਨ ਤਾਂ ਸ਼ਹਾਦਤ ਦੇਣ ਵਾਲੇ ਪੰਜ ਸਿੰਘਾਂ ਪੰਜ ਸਿੰਘਾਂ ਵਿੱਚ ਆਪ ਉਹ ਸ਼ਾਮਲ ਸਨ। ਸੋ ਇੱਕ ਨਾ ਬੜਾ ਪੁਰਾਣਾ ਇਤਿਹਾਸ ਹੈ ਉਹਨਾਂ ਦਾ। ਮਾਤਾ ਭਾਗ ਕੌਰ ਜੀ ਦੀਆਂ ਦੋ ਪੀੜ੍ਹੀਆਂ ਗੁਰੂ ਘਰ ਸੇਵਾ ਕਰਦੇ ਰਹੇ। ਪਿਤਾ ਮੱਲੋ ਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਫੌਜ ਵਿੱਚ ਸ਼ਾਮਲ ਸਨ। ਪਿਤਾ ਨੇ ਭਾਗ ਕੌਰ ਦੀ ਹਥਿਆਰਾਂ ਦੀ ਪੂਰੀ ਘੋੜਸਵਾਰੀ ਦੀ ਜਿਹੜੀ ਉਹਨਾਂ ਨੇ ਇਹਨਾਂ ਨੂੰ ਜਿਹੜੀ ਸਿਖਲਾਈ ਦਿੱਤੀ ਸੀ। ਮਾਤਾ ਭਾਗ ਕੌਰ ਜੀ ਜਿਹੜੇ ਸਨ, ਉਹਨਾਂ ਦੇ ਭਰਾ ਦਿਲਬਾਗ ਸਿੰਘ, ਭਾਗ ਸਿੰਘ ਸਨ। ਆਪਣੇ ਪਰਿਵਾਰ ਦੇ ਨਾਲ ਪਰਿਵਾਰ ਦੇ ਨਾਲ ਮਾਤਾ ਭਾਗ ਕੌਰ ਜੀ ਨੇ ਗੁਰੂ ਤੇਗ ਬਹਾਦਰ ਜੀ ਦੇ ਦਰਸ਼ਨ ਕੀਤੇ ਸਨ। ਬਾਅਦ ਵਿੱਚ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਮਾਤਾ ਭਾਗ ਕੌਰ ਨੇ ਪਰਿਵਾਰ ਸਮੇਤ ਜਿਹੜਾ ਉਹਨਾਂ ਨੇ ਅੰਮ੍ਰਿਤਪਾਨ ਵੀ ਕੀਤਾ ਸੀ। ਮਾਤਾ ਭਾਗ ਕੌਰ ਦਾ ਜਿਹੜਾ ਆਨੰਦ ਕਾਜ ਨਿਧਾਨ ਸਿੰਘ ਪੱਟੀ ਨਾਲ ਹੋਇਆ। ਮਾਤਾ ਭਾਗ ਕੌਰ ਘੋੜਸਵਾਰ, ਹਥਿਆਰਾਂ ਦੇ ਨਿਪੁੰਨ ਅਤੇ ਪੂਰੇ ਸੰਤ ਜਿਹੜੇ ਸੰਤ ਜਿਹੜੇ ਸਿਪਾਹੀ ਸਨ। ਭਾਈ ਮਹਾ ਸਿੰਘ ਚਾਲੀ ਸਿੰਘਾਂ ਨਾਲ ਜਦੋਂ ਬੇਦਾਵਾ ਦੇਖ ਕੇ ਵਾਸਤੇ ਭਾਈ ਮਾਤਾ ਭਾਗ ਕੌਰ ਸੀ ਜਿਹੜਾ ਉਹਨਾਂ ਨੇ ਉਹਨਾਂ ਨੂੰ ਇੰਨਾ ਵੱਡਾ ਜਿਹੜਾ ਹਲੂਣਾ ਦਿੱਤਾ ਸੀ ਉਹਨਾਂ ਨੇ ਕਿ ਉਸ ਤੋਂ ਬਾਅਦ ਜਾ ਕੇ ਉਹਨਾਂ ਨੇ ਚਾਲੀ ਸਿੰਘਾਂ ਦੇ ਨਾਲ ਉੱਥੇ ਸ਼ਹਾਦਤ ਪਾਈ ਸੀ। ਸੋ ਭਾਈ ਮਹਾ ਸਿੰਘ ਨੂੰ ਜਦੋਂ ਮਿਲ ਕੇ ਉਹਨਾਂ ਦੀ ਜਿਹੜੀ ਟੁੱਟੀ ਗੰਢੀ ਸੀ, ਸੋ ਮਾਤਾ ਭਾਗ ਕੌਰ ਜੀ ਵੀ ਜ਼ਖਮੀ ਹੋ ਗਏ ਸਨ। ਸੋ ਗੁਰੂ ਜੀ ਦੇ ਨਾਲ ਹੀ ਉਹ ਬਾਅਦ ਦੇ ਵਿੱਚ ਉੱਥੇ ਰਹੇ ਅਤੇ ਗੁਰੂ ਜੀ ਦੇ ਨਾਲ ਹੀ ਭਾਗ ਕੌਰ ਜੀ ਜਿਹੜੇ ਸਨ, ਜਦੋਂ ਗੁਰੂ ਜੀ ਹਜ਼ੂਰ ਸਾਹਿਬ ਗਏ ਹਨ, ਜਦੋਂ ਨੰਦੇੜ ਸਾਹਿਬ ਜਾਂਦੇ ਹਨ, ਉੱਥੇ ਵੀ ਉਹਨਾਂ ਦੇ ਜਿਹੜੇ ਨਾਲ ਚਲੇ ਜਾਂਦੇ ਹਨ ਅਤੇ ਜਿਹੜੇ ਆਖਰੀ ਸਵਾਸ ਸਨ ਉਹ ਵੀ ਜਿਹੜੇ ਹਨ ਨੰਦੇੜ ਸਾਹਿਬ ਦੇ ਉੱਤੇ ਮਾਤਾ ਭਾਗ ਕੌਰ ਜੀ ਜਿਹੜੇ ਹਨ ਉਹਨਾਂ ਦੇ ਪੂਰਨ ਹੁੰਦੇ ਹਨ। ਸੋ ਅੱਜ ਅਸੀਂ ਉਹਨਾਂ ਨੂੰ ਵੀ, ਮਾਤਾ ਭਾਗ ਕੌਰ ਜੀ ਨੂੰ ਅਤੇ ਸਾਰੇ ਹੀ ਜਿੰਨੇ ਸਿੰਘ ਸਿੰਘ ਦੇ ਹਨ, ਉਹਨਾਂ ਨੂੰ ਲੱਖ ਲੱਖ ਪ੍ਰਣਾਮ ਕਰਦੇ ਹਾਂ। ਸੋ ਇਹ ਸੀ ਜਿਹੜਾ ਸੀ ਖਤਰਾਣੇ ਦੀ ਢਾਬ ਤੋਂ ਬਣਿਆ ਮੁਕਤਸਰ ਸਾਹਿਬ ਦਾ ਇਤਿਹਾਸ ਅਤੇ ਅੱਜ ਅਸੀਂ ਉਹਨਾਂ ਸਾਰੇ ਸਿੰਘਾਂ ਨੂੰ ਲੱਖ ਲੱਖ ਪ੍ਰਣਾਮ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।